ਦੋਸਤੋ, ਵੇਲੇ ਦੀ ਗੱਲ 'ਚ ਆਪ ਸਭ ਦਾ ਸਵਾਗਤ, ਨਰਿੰਦਰ ਸਿੰਘ ਵੱਲੋਂ ਸਤਿ ਸ੍ਰੀ ਅਕਾਲ। ਬਾਣੀ ਦੇ ਵਿੱਚ ਪਾਣੀ ਬਾਰੇ ਬਹੁਤ ਕੁਝ ਲਿਖਿਆ ਗਿਆ, ਉਹਦੀ ਇੱਜ਼ਤ, ਉਹਦੀ ਸੰਭਾਲ ਬਾਰੇ। ਪਹਿਲਾ ਪਾਣੀ ਜੀਉ ਹੈ ਜਿਤੁ ਹਰਿਆ ਸਭੁ ਕੋਇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਕਿੱਡੀ ਵੱਡੀ ਗੱਲ ਕੀਤੀ ਹੈ, ਪਰ ਲੋਕ ਇਹਨੂੰ ਸੁਣ ਕੇ ਇੱਕ ਇਹਨੂੰ ਇੱਦਾਂ ਹੀ ਵਿਸਾਰ ਦਿੰਦੇ ਆ ਕਿ ਪਾਣੀ ਹੈ, ਚਲੋ ਇਹ ਤਾਂ ਸਾਨੂੰ ਕੁਦਰਤੀ ਨਿਆਮਤ ਹੈ, ਮਿਲਦੀ ਰਹੂਗੀ ਅਤੇ ਇਹਨੂੰ ਕੋਈ ਬਹੁਤੀ ਸੰਭਾਲ ਦੀ ਜਾਂ ਇਹਦੀ ਲੋੜ ਨਹੀਂ। ਪਰ ਜੋ ਹਾਲਾਤ ਸਾਡੇ ਸਾਹਮਣੇ ਇਸ ਵੇਲੇ ਆ ਰਹੇ ਨੇ ਉਹ ਬੜੇ ਗੰਭੀਰ ਨੇ। ਜਦੋਂ ਦੁਨੀਆ ਦੀ ਸੱਭਿਅਤਾ, ਮਨੁੱਖ ਦੀ ਸੱਭਿਅਤਾ ਜੋ ਵਿਕਾਸ ਕਰ ਰਹੀ ਸੀ, ਤਾਂ ਸਭ ਤੋਂ ਪਹਿਲਾਂ ਜਿਹੜੀ ਉਹਦੀ ਜਿਹੜੀ ਹੋਂਦ ਆਪਣੇ ਆਪ ਨੂੰ ਉਹਨੇ ਰੱਖਿਆ ਨਦੀਆਂ ਦੇ ਕੰਢੇ, ਸਮੁੰਦਰਾਂ ਦੇ ਕੰਢੇ, ਪਾਣੀ ਦੇ ਨੇੜੇ ਆਪਣੇ ਆਪ ਨੂੰ ਰੱਖਿਆ। ਫਿਰ ਉਹ ਵਿਕਾਸ ਕੀਤੀ, ਫਿਰ ਉਹ ਸੜਕਾਂ ਦੇ ਕੰਢੇ ਆ ਗਈ, ਫਿਰ ਉਹਨੇ ਹੋਰ ਵਿਕਾਸ ਕੀਤਾ, ਰੇਲਾਂ ਦੇ ਕੰਢੇ, ਪਟੜੀਆਂ ਦੇ ਕੰਢੇ ਆ ਗਈ, ਹੁਣ ਉਹ ਏਅਰਪੋਰਟ ਦੇ ਨੇੜੇ ਜਾ ਰਹੀ ਹੈ। ਪਰ ਪਾਣੀ ਦੀ ਲੋੜ ਤਾਂ ਹਰ ਵੇਲੇ ਪੈਂਦੀ ਹੈ ਅਤੇ ਇਸ ਕਰਕੇ ਭਾਵੇਂ ਉਹ ਦੂਰ ਹੋ ਗਿਆ ਉਹਨਾਂ ਤੋਂ, ਪਰ ਜਦੋਂ ਪਾਣੀ ਉਹਨਾਂ ਤੋਂ ਸੱਭਿਅਤਾ 'ਚੋਂ ਉਹਨਾਂ ਦੇ ਨੇੜਿਓਂ ਪਰਾਂ ਹੋਇਆ ਤਾਂ ਕਈ ਸੱਭਿਅਤਾ ਪਾਣੀ ਦੇ ਕਰਕੇ ਉਜੜੀਆਂ ਅਤੇ ਉਹ ਖਤਮ ਵੀ ਹੋ ਗਈਆਂ। ਅੱਜ ਅਸੀਂ ਪਾਣੀ ਬਾਰੇ ਗੱਲ ਕਿਉਂ ਕਰ ਰਹੇ ਹਾਂ, ਇਹਦਾ ਮੁੱਖ ਕਾਰਨ ਇੱਕ ਹੈ ਜਿਹੜੀ ਇੱਕ ਸਾਡੇ ਸਾਹਮਣੇ ਰੋਜ਼ ਖਬਰਾਂ ਸਾਡੇ ਕੋਲ ਆਉਂਦੀਆਂ ਨੇ, ਫੋਟੋਆਂ ਵੀ ਬੜੀਆਂ ਜ਼ਬਰਦਸਤ ਆਉਂਦੀਆਂ ਨੇ, ਬੜੀ ਭਿਆਨਕ ਤਸਵੀਰ ਪੇਸ਼ ਕਰਦੀਆਂ ਕਰਨਾਟਕ ਦੀਆਂ, ਹੈਦਰਾਬਾਦ ਦੀਆਂ, ਚੇਨਈ ਦੀਆਂ, ਜਿੱਥੇ ਪਾਣੀ ਦਾ ਕ੍ਰਾਈਸਿਸ ਇੰਨਾ ਜ਼ਿਆਦਾ ਆ ਗਿਆ ਕਿ ਲੋਕ ਇੱਕ ਇੱਕ ਬੂੰਦ ਲਈ ਮਾਰੇ ਮਾਰੇ ਫਿਰ ਰਹੇ ਨੇ। ਇੱਥੋਂ ਤੱਕ ਕਿ ਉੱਥੇ ਕਰਨਾਟਕ ਦੇ ਮੁੱਖ ਮੰਤਰੀ ਅਤੇ ਡਿਪਟੀ ਮੁੱਖ ਮੰਤਰੀ ਨੂੰ ਵੀ ਪਾਣੀ ਟੈਂਕਰਾਂ ਤੋਂ ਮੰਗਵਾਉਣਾ ਪੈ ਰਿਹਾ ਅਤੇ ਉੱਥੇ ਵੀਹ ਲੀਟਰ ਪਾਣੀ ਦੀ ਕੀਮਤ ਦੋ ਹਜ਼ਾਰ ਰੁਪਏ ਤੱਕ ਜਾ ਚੁੱਕੀ ਹੈ। ਇਹ ਇੱਕ ਇੱਕ ਤਰਾਸਦੀ ਹੈ ਕਿ ਜਿਉਂ ਜਿਉਂ ਆਬਾਦੀ ਵੱਧਦੀ ਹੈ, ਬੰਗਲੌਰ ਦੀ ਜਿਹੜੀ ਆਬਾਦੀ ਹੈ ਇਸ ਵੇਲੇ, ਉਹਦੀ ਰਾਜਧਾਨੀ ਜਿਹੜੀ ਕਰਨਾਟਕ ਦੀ, ਉਹਦੀ ਆਬਾਦੀ ਇਸ ਵੇਲੇ ਡੇਢ ਕਰੋੜ ਦੇ ਨੇੜੇ ਹੈ ਅਤੇ ਪਾਣੀ ਪਾਣੀ ਦੇ ਜਿਹੜੇ ਸੋਰਸ ਆ ਉਹ ਘੱਟ ਹੀ ਹੈ, ਮੀਂਹ ਨਹੀਂ ਪੈ ਰਿਹਾ। ਅਤੇ ਦੂਜਾ ਪਾਣੀ ਦੀ ਸੰਭਾਲ ਹੈ ਜਿਹੜੀ ਆਪਾਂ ਗੱਲ ਕੀਤੀ ਹੈ, ਉਹ ਬਿਲਕੁਲ ਨਹੀਂ ਕੀਤੀ ਜਾ ਰਹੀ। ਇਹਦੇ ਬਾਰੇ ਸਰਕਾਰਾਂ ਵੀ ਬਹੁਤ ਹੰਭਲਾ ਮਾਰ ਰਹੀਆਂ ਨੇ, ਕਈ ਸੰਸ ਗੈਰ ਸਰਕਾਰੀ ਸੰਸਥਾਵਾਂ ਵੀ ਹੰਭਲਾ ਮਾਰ ਰਹੀਆਂ ਨੇ, ਪਰ ਲੋਕ ਇੱਕ ਜਿਵੇਂ ਇੱਕ ਗਰਾਂਟਡ ਲੈ ਕੇ ਚੱਲ ਰਹੇ ਵੀ ਪਾਣੀ ਤਾਂ ਸਾਨੂੰ ਮਿਲਣਾ ਹੀ ਹੈ। ਪਰ ਜੇ ਆਪਾਂ ਗੱਲ ਕਰੀਏ ਪੰਜਾਬ ਦੀ, ਪੰਜਾਬ ਵੀ ਇਹ ਤੋਂ ਕੋਈ ਬਹੁਤਾ ਪਰਾਂ ਨਹੀਂ ਹੈਗਾ। ਭਾਵੇਂ ਇਹਨੂੰ ਆਪਾਂ ਪੰਜ ਦਰਿਆਵਾਂ ਦੀ ਧਰਤੀ ਕਹਿੰਦੇ ਹਾਂ, ਪਰ ਆਪਣੇ ਕੰਨੀ ਇਹ ਢਾਈ ਆਬ ਕਰਕੇ ਹੀ ਹੈਗਾ। ਪਰ ਇਹਦਾ ਵੀ ਇੱਕ ਖਤਰਨਾਕ ਜਿਹੜਾ ਇੱਕ ਜਿਹੜਾ ਦ੍ਰਿਸ਼ ਸਾਡੇ ਸਾਹਮਣੇ ਆ ਰਿਹਾ, ਜਿਹੜੀ ਨੀਤੀ ਆਯੋਗ ਨੇ ਜਿਹੜੀ ਹਾਲੀਆ ਜਿਹੜੀ ਰਿਪੋਰਟ ਆਪਣੀ ਜਾਰੀ ਕੀਤੀ ਹੈ, ਉਹਦੇ 'ਚ ਉਹਨੇ ਨਾ ਤੀਹ ਸ਼ਹਿਰਾਂ ਦਾ ਨਾਮ ਦਿੱਤਾ ਜਿਹੜੀਆਂ ਦੋ ਹਜ਼ਾਰ ਤੀਹ ਤੱਕ ਜਿੱਥੇ ਪਾਣੀ ਦਾ ਸੰਕਟ ਬਹੁਤ ਗੰਭੀਰ ਹੋ ਜਾਊਗਾ। ਉਹਦੇ 'ਚ ਪੰਜਾਬ ਦੇ ਦੋ ਸ਼ਹਿਰ ਆਉਂਦੇ ਨੇ, ਅੰਮ੍ਰਿਤਸਰ ਆਉਂਦਾ, ਇੱਕ ਲੁਧਿਆਣਾ ਆਉਂਦਾ।
ਅਤੇ ਜੇ ਆਪਾਂ ਦੇਖੀਏ ਵੀ ਪੰਜਾਬ ਤਾਂ ਪਾਣੀ ਸਾਨੂੰ ਨਦੀਆਂ ਤੋਂ ਮਿਲ ਜੂ, ਅਸੀਂ ਸਾਡੇ ਕੋਲ ਆਬ ਹੈਗੇ, ਪਰ ਜਿਹੜਾ ਗਲੋਬਲ ਵਾਰਮਿੰਗ ਹੋ ਰਹੀ ਹੈ, ਜਿਵੇਂ ਆਪਾਂ ਵੀ ਇਸ ਮੰਚ ਤੋਂ ਪਹਿਲਾਂ ਕੀਤਾ, ਤਾਂ ਉਹਦੇ ਜਿਹੜੇ ਨਾਲ ਜਿਹੜੀਆਂ ਉੱਪਰੋਂ ਬਰਫ਼ ਤੇਜ਼ੀ ਨਾਲ ਪਿਘਲ ਰਹੀ ਹੈ ਇਹ ਅਤੇ ਬਹੁਤ ਬਰਫ਼ਬਾਰੀ ਘੱਟ ਹੋ ਰਹੀ ਹੈ। ਅਸੀਂ ਵੀ ਦੇਖਿਆ ਇਸ ਵਾਰ ਬਰਫ਼ਬਾਰੀ ਬੜੀ ਲੇਟ ਹੋਈ ਹੈ ਅਤੇ ਉਹ ਉਨੀ ਨਹੀਂ ਹੋਈ ਜਿੰਨੀ ਚਾਹੀਦੀ ਸੀ, ਫਸਲਾਂ ਵੀ ਖਰਾਬ ਹੋਈਆਂ। ਅਤੇ ਜਿਹੜਾ ਉਹ ਪਾਣੀ ਹੈ, ਆਪਾਂ ਕਹਿੰਦੇ ਵੀ ਨਦੀਆਂ 'ਚ ਸਾਨੂੰ ਮਿਲ ਜੂਗਾ, ਉਹ ਵੀ ਇੱਕ ਸਾਡੇ ਕੋਲ ਇੱਕ ਬਹੁਤਾ ਦੇਰ ਦੀ ਗੱਲ ਨਹੀਂ ਹੈ। ਸੰਯੁਕਤ ਰਾਸ਼ਟਰ ਨੇ ਜਿਹੜੀ ਆਪਣੀ ਇੱਕ ਰਿਪੋਰਟ ਜਾਰੀ ਕੀਤੀ ਹੈ ਕਿ ਜਿਹੜਾ ਗੰਗਾ ਦਾ ਜਾਂ ਹੋਰ ਇਹਦੇ ਨਾਲ ਸੰਬੰਧਿਤ ਨੇ, ਇਹ ਕੋਈ ਬਹੁਤੀ ਦੇਰ ਚੱਲਣਗੀਆਂ ਨਹੀਂ, ਜਿਸ ਤਰ੍ਹਾਂ ਗਲੋਬਲ ਵਾਰਮਿੰਗ ਚੱਲ ਰਹੀ ਹੈ ਅਤੇ ਲੋਕ ਕੁਦਰਤ ਨਾਲ ਖਿਲਵਾੜ ਕਰ ਰਹੇ ਨੇ। ਦੂਜੀ ਗੱਲ ਇਹ ਹੈ ਕਿ ਪੰਜਾਬ 'ਚ, ਹੋਰ ਸਾਰੇ ਸੂਬਿਆਂ 'ਚ ਵੀ ਹਾਲ ਹੈ, ਪੰਜਾਬ 'ਚ ਵੀ ਧਰਤੀ ਹੇਠੋਂ ਜਿਹੜਾ ਪਾਣੀ ਹੈ, ਕਿਉਂਕਿ ਪੰਜਾਬ ਪੰਜਾਬ 'ਚ ਰਹਿੰਦੇ ਹਾਂ, ਸਾਨੂੰ ਇਹਦਾ ਜ਼ਿਆਦਾ ਫਿਕਰ ਰਹਿੰਦਾ, ਬੜਾ ਤੇਜ਼ੀ ਨਾਲ ਕੱਢਿਆ ਜਾ ਰਿਹਾ। ਅਤੇ ਅਸੀਂ ਕਹਿੰਦੇ ਵੀ ਧਰਤੀ ਦਾ ਪਾਣੀ ਕਹਿੰਦੇ ਨਵਾਂ ਆ ਜਾਂਦਾ, ਮੀਂਹ ਪੈਂਦਾ, ਕਿਉਂਕਿ ਮੀਂਹ ਤਾਂ ਪੈ ਨਹੀਂ ਰਹੇ ਹੁਣ ਬਹੁਤੇ, ਗਿਣੇ ਚੁਣੇ ਜਿਵੇਂ ਬਰਸਾਤਾਂ ਆਉਂਦੀਆਂ, ਬੜੀਆਂ ਬੇਮੌਸਮੀ ਹੁੰਦੀਆਂ ਨੇ। ਅਤੇ ਉਹ ਜਿਹੜਾ ਮੀਂਹ ਹੈ ਕਹਿੰਦੇ ਵੀ ਉਹ ਧਰਤੀ ਰੀਚਾਰਜ ਕਰਦਾ, ਇਹੋ ਜਿਹਾ ਕੁਛ ਨਹੀਂ ਹੋਏਗਾ, ਉਹਦੇ ਲਈ ਇੱਕ ਸਿਸਟਮ ਹੁੰਦਾ ਇੱਕ, ਉਹ ਜਿਹੜਾ ਉਹਨੂੰ ਰੀਚਾਰਜ ਕਰਦਾ। ਪਰ ਜਿਹੜਾ ਧਰਤੀ ਹੇਠਲਾ ਪਾਣੀ ਆ ਉਹ ਬੜਾ ਤੇਜ਼ੀ ਨਾਲ ਘੱਟ ਰਿਹਾ। ਬੋਰ ਦੇਖੋ ਕਿੰਨੀ ਡੂੰਘੇ ਜਾ ਰਹੇ ਨੇ। ਉਹ ਇੱਕ ਹਾਲੀਆ ਮੈਂ ਰਿਪੋਰਟ ਪੜ੍ਹ ਰਿਹਾ ਵੀ ਜਕਾਰਤਾ ਜਿਹੜਾ ਇੰਡੋਨੇਸ਼ੀਆ ਦੀ ਰਾਜਧਾਨੀ ਹੈ, ਉਹਦੇ 'ਚ ਵੀ ਜਿਹੜੀ ਆਬਾਦੀ ਹੈ ਖਾਸੀ ਹੋਣ ਕਰਕੇ ਪਾਣੀ ਦੀ ਬਹੁਤ ਵੱਡੇ ਪੱਧਰ 'ਤੇ ਉਹਦੀ ਜ਼ਮੀਨ 'ਚੋਂ ਪਾਣੀ ਕੱਢਿਆ ਜਾ ਰਿਹਾ ਉੱਥੇ। ਪਰ ਉਹ ਜਦੋਂ ਉਹਨਾਂ ਨੇ ਸਰਵੇ ਕੀਤਾ ਤਾਂ ਉਹ ਸਮੁੰਦਰ ਦੇ ਵਿੱਚ ਡੁੱਬਣ ਲੱਗ ਗਿਆ ਜਕਾਰਤਾ, ਅਤੇ ਆਉਂਦੇ ਸਮੇਂ 'ਚ ਕਹਿੰਦੇ ਉਹਦਾ ਉਹਦੀ ਹੋਂਦ ਖਤਮ ਹੋ ਸਕਦੀ ਹੈ। ਕਾਰਨ ਇਹਦਾ ਕਿ ਧਰਤੀ 'ਚ ਜਿਹੜਾ ਪਾਣੀ ਕੱਢਿਆ ਜਾ ਰਿਹਾ ਉਹਦੇ ਨਾਲ ਜਿਹੜੀ ਪੱਚੀ ਸਾਲਾਂ ਦੇ ਵਿੱਚ ਜਕਾਰਤਾ ਸੋਲਾਂ ਫੁੱਟ ਤੱਕ ਧੱਸ ਚੁੱਕਿਆ। ਅਤੇ ਹੁਣ ਦੇਖੋ ਉਹਦਾ ਹਾਲ, ਅਸੀਂ ਵੀ ਪਾਣੀ ਕੱਢ ਰਹੇ ਹਾਂ, ਸਾਡੇ ਦੇਸ਼ 'ਚ ਹੋਰ ਸੂਬੇ ਵੀ ਕੱਢ ਰਹੇ ਨੇ, ਅਤੇ ਜੇ ਇੱਦਾਂ ਹੀ ਹਾਲ ਰਿਹਾ ਤਾਂ ਉਹ ਸੂਬਿਆਂ ਦਾ ਵੀ ਹਾਲ ਬੜਾ ਮਾੜਾ ਹੋਊਗਾ, ਜ਼ਮੀਨ ਧੱਸ ਜੂਗੀ ਅਤੇ ਇੱਕ ਗੰਭੀਰ ਸੰਕਟ ਪੈਦਾ ਹੋਊਗਾ। ਇਸੇ ਇੱਕ ਸੰਕਟ ਨੂੰ ਦੇਖਦੇ ਹਾਂ ਪਿਛਲੇ ਸਾਲ ਸੰਯੁਕਤ ਰਾਸ਼ਟਰ ਨੇ ਇੱਕ ਆਪਣੇ ਪੰਤਾਲੀ ਛਿਆਲੀ ਸਾਲਾਂ 'ਚ ਪਹਿਲੀ ਵਾਰੀ ਪਾਣੀ ਬਾਰੇ ਇੱਕ ਕਾਨਫਰੰਸ ਕੀਤੀ ਸੀ। ਇਹਦਾ ਮਤਲਬ ਹੈ ਕਿ ਸੰਯੁਕਤ ਰਾਸ਼ਟਰ ਦੇ ਜਿਹੜੇ ਮੁਲਕ ਨੇ ਉਹ ਸਾਰੇ ਇਸ ਬਾਰੇ ਚਿੰਤਤ ਨੇ ਕਿ ਪਾਣੀ ਨੂੰ ਕਿਵੇਂ ਬਚਾਇਆ ਜਾਵੇ, ਲੋਕਾਂ ਤੱਕ ਕਿਵੇਂ ਪਹੁੰਚਾਇਆ ਜਾਵੇ ਅਤੇ ਇਹਦੀ ਜਿਹੜੀ ਸੁਚੱਜੀ ਵਰਤ ਵਰਤੋਂ ਹੋਵੇ ਅਤੇ ਇਹਦੀ ਸੰਭਾਲ ਹੋਵੇ। ਦੂਜੀ ਗੱਲ ਇਹ ਹੈ ਕਿ ਜਿਹੜਾ ਸਾਡੇ ਆਮ ਲੋਕ ਤਾਂ ਕਰ ਇਹਦੀ ਸੰਭਾਲ ਕਰ ਸਕਦੇ, ਜਿਹੜਾ ਕਾਰਪੋਰੇਟ ਸਿਸਟਮ ਹੈ ਉਹ ਉਸ ਨੂੰ ਇਸ ਤਰ੍ਹਾਂ ਬੇਤਹਾਸ਼ਾ ਵਰਤ ਰਿਹਾ। ਲੋਕ ਕਹਿੰਦੇ ਨੇ ਕਿ ਲੋਕਾਂ ਦਾ ਇਹ ਵੀ ਇੱਕ ਸਵਾਲ ਉੱਠ ਜਾਇਜ਼ ਹੈ ਕਿ ਜੇ ਕਾਰਪੋਰੇਟ ਵਾਲੇ ਬੇਤਹਾਸ਼ਾ ਪਾਣੀ ਵਰਤਦੇ ਨੇ, ਜਿਵੇਂ ਸ਼ਰਾਬ ਫੈਕਟਰੀਆਂ ਜਾਂ ਹੋਰ ਕਰਨੇ, ਇਹਨਾਂ ਨੂੰ ਰੋਕਣਾ ਚਾਹੀਦਾ। ਅਤੇ ਜਿਹੜੇ ਸਾਡੇ ਚੰਗੀਆਂ ਪਾਣੀ ਦੇ ਸਰੋਤ ਨੇ, ਨਦੀਆਂ ਨਾਲੇ, ਇਹਨਾਂ ਦੇ ਵਿੱਚ ਜਿਹੜਾ ਇਹਨਾਂ ਦਾ ਕਾਰਖਾਨਿਆਂ ਦਾ ਗੰਦਾ ਪਾਣੀ ਮਿਲਦਾ ਜਾਂ ਹੋਰ ਹੈ, ਇਹ ਇਹਨਾਂ 'ਚ ਰੋਕਣਾ ਚਾਹੀਦਾ ਤਾਂ ਕਿ ਪਾਣੀ ਦਾ ਜਿਹੜਾ ਜਿਹੜਾ ਮਿਆਰ ਹੈ ਬਣਿਆ ਰਹੇ। ਅਤੇ ਜਿਹੜੇ ਵਾਟਰ ਟਰੀਟਮੈਂਟ ਲਾਉਣੇ ਚਾਹੀਦੇ ਹੈ, ਇਹ ਕਹਿ ਤਾਂ ਦਿੰਦੀ ਹੈ ਸਰਕਾਰ ਵੀ ਇੱਕ ਫੈਕਟਰੀਆਂ ਨੂੰ ਵਾਟਰ ਟਰੀਟਮੈਂਟ ਪਲਾਂਟ ਲਾਉਣੇ ਚਾਹੀਦੇ ਨੇ, ਪਰ ਕਦੇ ਇਹਦੀ ਰਿਪੋਰਟ ਨਹੀਂ ਆਈ ਵੀ ਵਾਟਰ ਟਰੀਟਮੈਂਟ ਪਲਾਂਟ ਕਿੰਨੇ ਚੱਲ ਰਹੇ ਨੇ, ਕਿੰਨਿਆਂ ਨੇ ਲਾਏ ਨੇ ਅਤੇ ਕਿੰਨਾ ਖਰਚਾ ਕੀਤਾ, ਕਿੰਨੇ ਉਹਨਾਂ ਦਾ ਸਰਵੇ ਕੀਤਾ ਗਿਆ ਕਿ ਉਨ ਕਿੰਨਿਆਂ ਨੂੰ ਜੇ ਨਹੀਂ ਲਾਏ ਜਾਂ ਉਹਨਾਂ ਨੇ ਬੰਦ ਰੱਖੇ ਹੋਏ ਆ, ਲਾ ਕੇ ਇੱਕ ਫੋਰਮੈਲਿਟੀ ਰੱਖੀ ਹੋਈ ਹੈ, ਅਤੇ ਉਹਨਾਂ ਖਿਲਾਫ ਕੀ ਕਾਰਵਾਈ ਕੀਤੀ ਹੈ ਕਿ ਸਖਤ ਤੋਂ ਸਖਤ ਕਾਰਵਾਈ, ਵੱਡੇ ਤੋਂ ਵੱਡੇ ਜੁਰਮਾਨੇ ਹੋਣੇ ਚਾਹੀਦੇ ਨੇ। ਇਕੱਲਾ ਕਿਸਾਨਾਂ ਨੂੰ ਜਾਂ ਆਮ ਲੋਕਾਂ ਨੂੰ ਇਹਦੇ ਲਈ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ ਕਿ ਤੁਹਾਡੇ ਕਰਕੇ ਪਾਣੀ ਘੱਟ ਰਿਹਾ। ਇਹਦੇ ਵਿੱਚ ਜਿਹੜੇ ਕਾਰਪੋਰੇਟ ਸਿਸਟਮ ਹੈ, ਉਹ ਵੀ ਇੱਕ ਬਹੁਤ ਵੱਡੇ ਪੱਧਰ 'ਤੇ ਇਹਦੇ ਲਈ ਜ਼ਿੰਮੇਵਾਰ ਹੈ, ਕਿਉਂਕਿ ਉਹ ਸਾਡੇ ਜਿਹੜੇ ਪੀਣ ਵਾਲੇ ਪਾਣੀ ਦੇ ਸਰੋ ਵਸੀਲਿਆਂ ਨੂੰ ਖਰਾਬ ਵੀ ਕਰ ਰਿਹਾ। ਤੋ ਅੱਜ ਸਾਡੀ ਇਸੇ ਮੰਚ ਤੋਂ ਇਹੀ ਇੱਕ ਸਾਰਿਆਂ ਨੂੰ ਬੇਨਤੀ ਹੈ ਕਿ ਪਾਣੀ ਦੀ ਕੀਮਤ ਨੂੰ ਸਮਝਿਆ ਜਾਵੇ, ਕਿਉਂਕਿ ਜਦੋਂ ਕੋਈ ਬੰਦਾ, ਕਿਸੇ ਨੂੰ ਪਿਆਸ ਲੱਗਦੀ ਆ ਅਤੇ ਉਹਨੂੰ ਪਾਣੀ ਨਾ ਮਿਲੇ ਤਾਂ ਦੇਖੋ ਇੱਕ ਘੁੱਟ ਲਈ ਉਹ ਕਿੰਨਾ ਉਹਦੇ ਲਈ ਤਰਸੂਗਾ ਜਾਂ ਉਹਦੇ ਲਈ ਉਹ ਪਾਣੀ ਦੀ ਕਿੱਡੀ ਵੱਡੀ ਕੀਮਤ ਹੋਊਗੀ। ਸੋ ਅੱਜ ਅਸੀਂ ਇਸ ਤੋਂ ਹੀ ਅੱਜ ਤੋਂ ਇੱਕ ਤਹੱਈਆ ਕਰੀਏ ਕਿ ਪਾਣੀ ਨੂੰ ਅਸੀਂ ਬਚਾਉਣਾ ਅਤੇ ਗੁਰੂ ਦੇ ਜਿਹੜੇ ਸ਼ਬਦ ਨੇ ਉਹਨਾਂ 'ਤੇ ਪੂਰਨ ਉਤਰਨਾ। ਬਹੁਤ ਬਹੁਤ ਧੰਨਵਾਦ।